1 ਅਪ੍ਰੈਲ 2025 ਤੋਂ ਹੋਣ ਵਾਲੇ 10 ਵੱਡੇ ਬਦਲਾਅ, ਤੁਹਾਡੀ ਜੇਬ 'ਚ ਪੈਣ ਵਾਲਾ ਹੈ ਸਿੱਧਾ ਸਿੱਧਾ ਅਸਰ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB Talk TV। ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਰਕਾਰ ਦੇ ਨਾਲ ਜੁੜੀ ਹੋਈ ਕੋਈ ਵੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਤੇ ਦੇਖਣ ਨੂੰ ਮਿਲੇਗੀ। ਤੇ ਗੱਲ ਕਰਦੇ ਹਾਂ ਕਿ ਸਰਕਾਰ ਦੇ ਵੱਲੋਂ ਜਿਹੜੇ 10 ਸਭ ਤੋਂ ਵੱਡੇ ਬਦਲਾਅ ਜਿਹੜੇ ਅਪ੍ਰੈਲ ਮਹੀਨੇ ਦੇ ਵਿੱਚ ਕੀਤੇ ਜਾਣੇ ਨੇ, ਤਾਂ ਇਸ ਦੇ ਨਾਲ ਤੁਹਾਡੀ ਜੇਬ ਦੇ ਉੱਤੇ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਹੈ। ਬੈਂਕਿੰਗ ਤੋਂ ਲੈ ਕੇ ਗੈਸ ਦੇ ਭਾਅ ਤੋਂ ਲੈ ਕੇ CNG gas, ਇਸ ਦੇ ਵਿੱਚ ਹਰ ਇੱਕ ਚੀਜ਼ ਦੇ ਉੱਤੇ ਤੁਹਾਡੀ ਜੇਬ ਦੇ ਉੱਤੇ ਬਹੁਤ ਵੱਡਾ ਜਿਹੜਾ ਬੋਝ ਪੈਣ ਵਾਲਾ ਹੈ। ਤਾਂ ਇਸ ਦੇ ਉੱਤੇ ਪੂਰੀ ਗੱਲ ਕਰਾਂਗੇ ਕਿ ਸਰਕਾਰ ਵੱਲੋਂ 10 ਕਿਹੜੇ ਵੱਡੇ ਬਦਲਾਅ ਕੀਤੇ ਗਏ ਨੇ। ਆਓ ਗੱਲ ਕਰਦੇ ਹਾਂ ਕਿ 1 ਅਪ੍ਰੈਲ ਤੋਂ ਕਿਹੜੇ-ਕਿਹੜੇ ਜਿਹੜੇ ਬਦਲਾਅ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਨੰਬਰ 1 ਦੀ ਗੱਲ ਕਰ ਲਈਏ, ਪੋਜ਼ਿਟਿਵ ਪੇ ਸਿਸਟਮ। ਕਈ ਬੈਂਕ ਪੋਜ਼ਿਟਿਵ ਪੇ ਸਿਸਟਮ ਲਾਗੂ ਕਰ ਰਹੀਆਂ ਨੇ। ਹੁਣ 5000 ਰੁਪਏ ਤੋਂ ਵੱਧ ਚੈੱਕ ਲਈ ਤੁਹਾਨੂੰ ਬੈਂਕ ਚੈੱਕ ਨੰਬਰ, ਤਾਰੀਖ, ਭੁਗਤਾਨਕਰਤਾ ਅਤੇ ਰਕਮ ਦੀ ਪੁਸ਼ਟੀ ਦੇਣੀ ਹੋਵੇਗੀ। ਇਸ ਨਾਲ ਧੋਖਾਧੜੀ ਦੇ ਮਾਮਲੇ ਦੇ ਵਿੱਚ ਘਟਣ ਦੀ ਉਮੀਦ ਜਿਹੜੀ ਹੈ ਉਹ ਬੈਂਕਾਂ ਨੂੰ ਲੱਗ ਰਹੀ ਹੈ। ਹੁਣ ਦੂਜੇ ਨੰਬਰ ਦੀ ਗੱਲ ਕਰ ਲਈਏ ਜੀ, LPG, CNG ਅਤੇ PNG ਦੇ ਭਾਅ। ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ LPG, CNG ਅਤੇ PNG ਦੇ ਭਾਅ ਬਦਲਦੇ ਹਨ। ਅਪ੍ਰੈਲ ਤੋਂ ਵੀ ਇਹਨਾਂ ਦੀ ਕੀਮਤ ਵਿੱਚ ਵਾਧੂ ਜਾਂ ਘਟਣ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ। ਤੀਜੇ ਨੰਬਰ ਦੀ ਗੱਲ ਕਰਦੇ ਹਾਂ ਜੀ, ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਬੜੀ ਉਲਝਣ ਪਈ ਹੋਈ ਹੈ ਕਿ ATM ਦਾ ਕੀ ਚੱਕਰ ਪਾਇਆ ਸਰਕਾਰ ਨੇ, ATM ਚੋਂ ਪੈਸੇ ਕੱਢਣ ਦੇ ਕੀ ਨਿਯਮ ਨੇ। ਤਾਂ ਜਿਹੜੇ 1 ਅਪ੍ਰੈਲ ਤੋਂ ਬੈਂਕਾਂ ਵੱਲੋਂ ATM ਤੋਂ ਮੁਫਤ ਨਕਦੀ ਨਿਕਾਸੀ ਦੀ ਲਿਮਟ ਘਟਾਈ ਜਾ ਸਕਦੀ ਹੈ। ਧਿਆਨ ਨਾਲ ਸੁਣਿਓ ਜੀ, 1 ਅਪ੍ਰੈਲ ਤੋਂ ਬੈਂਕਾਂ ਵੱਲੋਂ ATM ਤੋਂ ਮੁਫਤ ਨਕਦੀ ਨਿਕਾਸੀ ਨੂੰ ਜਿਹੜਾ ਹੈ ਘਟਾਇਆ ਜਾ ਸਕਦਾ ਹੈ। ਇਸ ਦੇ ਨਾਲ ਵਾਧੂ ਨਗਦ ਕੱਢਣ ਲਈ ਲੱਗਣ ਵਾਲੀ ਫੀਸ 21 ਰੁਪਏ ਤੋਂ ਵਧਾ ਕੇ 30 ਰੁਪਏ ਕੀਤੀ ਜਾ ਸਕਦੀ ਹੈ। ਚੌਥੇ ਨੰਬਰ ਦੀ ਗੱਲ ਕਰ ਲਈਏ ਤਾਂ TDS ਦੇ ਨਵੇਂ ਨਿਯਮ ਕਿਹੜੇ ਨੇ, ਉਸ ਦੇ ਬਾਰੇ ਗੱਲ ਕਰਦੇ ਹਾਂ। ਸੀਨੀਅਰ ਸਿਟੀਜ਼ਨ TDS ਦੀ ਲਿਮਟ ਜਿਹੜੀ ਹੈ 50,000 ਰੁਪਏ ਤੋਂ ਵਧਾ ਕੇ 1 ਲੱਖ ਰੁਪਏ ਕੀਤੀ ਜਾ ਸਕਦੀ ਹੈ। ਮਕਾਨ ਕਿਰਾਏ ਤੇ 2 ਲੱਖ ਰੁਪਏ ਦੀ ਲਿਮਟ ਵਧਾ ਕੇ 6 ਲੱਖ ਰੁਪਏ ਕੀਤੀ ਜਾ ਸਕਦੀ ਹੈ। ਵਿਦੇਸ਼ੀ ਲੈਣ ਦੇਣ 2.4 ਲੱਖ ਰੁਪਏ ਤੱਕ ਦੀ ਲਿਮਟ ਹੋ ਸਕਦੀ ਹੈ। ਪੰਜਵੇਂ ਨੰਬਰ ਦੀ ਗੱਲ ਕਰ ਲਈਏ, ਐਜੂਕੇਸ਼ਨ ਲੋਨ TDS। TDS ਦੇ ਨਿਯਮਾਂ 'ਚ ਵਿਦਿਆਰਥੀਆਂ ਨੂੰ ਰਾਹਤ ਮਿਲ ਸਕਦੀ ਹੈ, ਕਿਉਂਕਿ ਉਹਨਾਂ ਦੇ ਐਜੂਕੇਸ਼ਨ ਲੋਨ ਤੇ TDS ਛੋਟ ਹੋ ਸਕਦੀ ਹੈ। ਛੇਵੇਂ ਨੰਬਰ ਦੀ ਗੱਲ ਕਰ ਲਈਏ ਜੀ, ਮਿਊਚੁਅਲ ਫੰਡ ਅਤੇ ਡਿਵੀਡੈਂਡ ਤੇ TDS। TDS ਦੀ ਲਿਮਟ 10,000 ਰੁਪਏ ਪ੍ਰਤੀ ਸਾਲ ਹੋ ਸਕਦੀ ਹੈ। ਮਿਊਚੁਅਲ ਫੰਡ ਦੇ ਨਵੇਂ ਨਿਯਮ ਲਾਗੂ ਹੋ ਸਕਦੇ ਹਨ। ਹੁਣ ਸੱਤਵੇਂ ਨੰਬਰ ਦੀ ਗੱਲ ਕਰ ਲਈਏ ਕਿ ਸੱਤਵਾਂ ਬਦਲਾਵ ਜਿਹੜਾ ਕੀ ਹੋ ਸਕਦਾ ਹੈ। National Payment Corporation of India NPCI ਵੱਲੋਂ ਡੈਬਿਟ ਸਿਲੈਕਟ ਕਾਰਡ ਦੇ ਨਵੇਂ ਫੀਚਰ ਜੋੜੇ ਜਾਣ ਦੀ ਉਮੀਦ ਹੈ। ਇਹ ਕਾਰਡ ਹੋਰ ਆਧੁਨਿਕ ਹੋਣਗੇ। ਇਸ ਨਾਲ ਭੁਗਤਾਨ ਪ੍ਰਣਾਲੀ ਹੋਰ ਤੇਜ਼ੀ ਤੇ ਸੁਰੱਖਿਅਤ ਬਣੇਗੀ। ਅੱਠਵੇਂ ਬਦਲਾਵ ਦੀ ਗੱਲ ਕਰ ਲਈਏ ਤਾਂ ਬੈਂਕਿੰਗ ਨਿਯਮ ਜਿਹੜੇ ਨੇ, ਉਸ ਦੇ ਵਿੱਚ ਤਬਦੀਲੀਆਂ ਆ ਸਕਦੀਆਂ ਨੇ। 1 ਅਪ੍ਰੈਲ ਤੋਂ ਬਹੁਤ ਸਾਰੇ ਬੈਂਕ ਆਪਣੇ ਵਿਆਜ ਦਰਾਂ ਅਤੇ ਨਿਯਮਤ ਨੀਤੀਆਂ ਵਿੱਚ ਤਬਦੀਲੀ ਕਰ ਸਕਦੇ ਨੇ। ਖਾਸ ਕਰਕੇ ਹੋਮ ਲੋਨ, ਕਾਰ ਲੋਨ ਤੇ ਫਿਕਸਡ ਡਿਪੋਜ਼ਿਟ ਜਿਹੜੀ ਹੈ, ਉਸ ਦੇ ਵਿੱਚ ਨਵੀਆਂ ਸਕੀਮਾਂ ਆ ਸਕਦੀਆਂ ਹਨ। ਨੌਵੇਂ ਨੰਬਰ ਦੀ ਗੱਲ ਕਰ ਲਈਏ ਜੀ, ਉਸ ਦੇ ਵਿੱਚ ਕਿਹੜੇ ਬਦਲਾਵ ਨੇ? ਇਨਕਮ ਟੈਕਸ 'ਚ ਸੰਭਾਵਿਤ ਤਬਦੀਲੀਆਂ ਜਿਹੜੀਆਂ ਹੋ ਸਕਦੀਆਂ ਨੇ। 1 ਅਪ੍ਰੈਲ ਤੋਂ ਨਵੇਂ ਇਨਕਮ ਟੈਕਸ ਨਿਯਮ ਲਾਗੂ ਹੋ ਸਕਦੇ ਨੇ। ਇਹ ਨਿਯਮ ਵੱਖ-ਵੱਖ ਆਮਦਨ ਸਮੂਹਾਂ ਤੇ ਨਵੀਆਂ ਛੋਟਾਂ ਨਾਲ ਜੁੜੇ ਹੋ ਸਕਦੇ ਹਨ। 10ਵਾਂ ਤੇ ਆਖਰੀ ਜਿਹੜਾ ਬਦਲਾਵ ਹੈ, ਉਹ ਕੀ ਹੋ ਸਕਦਾ ਹੈ, ਉਸ ਦੇ ਬਾਰੇ ਗੱਲ ਕਰਦੇ ਹਾਂ। ਇਲੈਕਟ੍ਰਿਕ ਵਾਹਨਾਂ ਤੇ ਨਵੀਆਂ ਸਕੀਮਾਂ। ਸਰਕਾਰ ਇਲੈਕਟ੍ਰਿਕ ਵਾਹਨਾਂ ਤੇ ਵਿਕਰੀ ਵਧਾਉਣ ਲਈ ਨਵੇਂ ਇਨਸੈਂਟਿਵ ਪਲਾਨ ਬਣਾਉਣ ਦੀ ਤਿਆਰੀ ਕਰ ਰਹੀ ਹੈ। 1 ਅਪ੍ਰੈਲ ਤੋਂ ਹੋ ਸਕਦਾ ਹੈ ਕਿ ਇਲੈਕਟ੍ਰਿਕ ਕਾਰਾਂ, ਸਕੂਟਰਾਂ ਤੇ ਵਧੇਰੇ ਸਬਸਿਡੀ ਮਿਲੇ। ਇਹ 10 ਵੱਡੇ ਬਦਲਾਵ ਸੀ, 1 ਅਪ੍ਰੈਲ 2025 ਤੋਂ ਲਾਗੂ ਹੋਣਗੇ, ਜੋ ਤੁਹਾਡੀ ਜੇਬ ਤੇ ਸਿੱਧਾ ਪ੍ਰਭਾਵ ਪਾਉਣਗੇ। ਇਹ ਵੇਖਣਾ ਦਿਲਚਸਪ ਹੋਵੇਗਾ ਕਿ ਇਹ ਤਬਦੀਲੀਆਂ ਤੁਹਾਡੇ ਖਰਚੇ ਤੇ ਬਚਤ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਹੇਠਾਂ ਕਮੈਂਟ ਕਰਕੇ ਦੱਸੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।